ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾਉਣ ਲੱਗੇ ਆ, ਪਿੰਡ ਡੱਲ ਪਹੁੰਚੇ ਆ ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ, ਤੇ ਗੁਰਲਾਲ ਵੀਰ ਆਪਣੇ ਨਾਲ ਹੋਊਗਾ। ਦੋਸਤੋ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰ ਦਿਆਂਗੇ ਹਰ ਵਾਰ ਦੀ ਤਰ੍ਹਾਂ। ਅੱਜ ਵੈਸੇ ਪਸ਼ੂ ਜਿਹੜੇ ਆਪਾਂ ਵੀਰ ਗੁਰਲਾਲ ਦੇ ਘਰੋਂ ਦੋਸਤੋ ਤੁਹਾਨੂੰ ਟੋਟਲ 4 ਨਗ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ 3 ਪਸ਼ੂ ਬਿਲਕੁਲ ਸੱਜਰ ਤਾਜੇ ਸੂਏ ਤੁਸੀਂ ਸਾਹਮਣੇ ਦੇਖ ਰਹੇ ਜੇ, ਇੱਕ ਗੱਬਣ ਤੁਹਾਨੂੰ ਮੱਝ ਦਿਖਾ ਦਾਂਗੇ। ਤੇ ਡੱਲ ਪਿੰਡ ਵਿਜ਼ਿਟ ਕਰਨੀ ਹੈ ਦੋਸਤੋ। ਡੱਲ ਪਿੰਡ ਬਿਲਕੁਲ ਡਲੀਰੀ ਵਾਂ ਮਾੜੀ ਮੇਘਾ ਤੇ ਖਾਲੜਾ ਜਿਹੜਾ ਪਿੰਡ ਆ ਥੋੜੀ ਦੂਰੀ ਤੇ ਆ, ਠੀਕ ਆ ਜੀ। ਭਿੱਖੀਵਿੰਡ ਤੋਂ ਵੀ ਤਕਰੀਬਨ ਕੋਈ 8-10 ਕਿਲੋਮੀਟਰ ਦੀ ਦੂਰੀ ਆ। ਅੱਜ ਤਰੀਕ 4 ਅਕਤੂਬਰ, ਕੱਲ 5 ਅਕਤੂਬਰ ਨੂੰ ਮਾਰਨਿੰਗ ਵੀਡੀਓ ਅਪਲੋਡ ਕਰ ਦਿਆਂਗੇ। ਸਭ ਤੋਂ ਪਹਿਲਾਂ ਗੁਰਲਾਲ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਵੀਰੇ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ ਗੁਰਲਾਲ ਸਿਆਂ, ਠੀਕ ਠਾਕ ਵੀਰੇ। ਲੈ ਵੀ ਗੁਰਲਾਲ ਵੀਰੇ, ਅੱਜ ਨਗ ਆਪਣੇ ਕੋਲ ਟੋਟਲ 4।
ਚਾਰ ਨਗ ਆ ਸੰਧੂ ਸਾਹਿਬ, ਜਿਨ੍ਹਾਂ ਦੇ ਵਿੱਚੋਂ ਤਿੰਨ ਮੱਝਾਂ ਝੋਟੀਆਂ ਸੂਈਆਂ ਸਵਾਈਆਂ ਹੈ।
ਹਾਂਜੀ।
ਇੱਕ ਮੱਝ ਆ ਗੱਭਣ ਹੈ ਦੂਜੇ ਨੰਬਰ ਵਾਲੀ।
ਠੀਕ ਹੈ ਜੀ।
ਹਾਂਜੀ, ਆਹ ਝੋਟੀ ਦੂਜੇ ਸੂਏ ਪਰਸੋਂ ਸ਼ਾਮ ਦੀ ਸੂਈ ਜੇ।
ਠੀਕ ਹੈ ਜੀ।
ਫੀਮੇਲ ਕਾਫ ਮਗਰ ਕੱਟੀ ਹੈਗੀ ਜੇ ਇਹਦੇ।
ਠੀਕ ਹੈ। ਇਹ ਕੱਲ ਦੀ ਸੂਈ ਆ? ਪਰਸੋਂ ਦੀ?
ਪਰਸੋਂ ਸ਼ਾਮ ਦੀ।
ਪਰਸੋਂ ਸ਼ਾਮ ਦੀ।
ਹਾਂਜੀ।
ਠੀਕ ਹੈ, ਦੂਜਾ ਸੂਆ।
9 ਕਿਲੋ ਸੰਧੂ ਸਾਹਿਬ ਬੋਲਾ ਥੱਲੇ ਤਿਆਰ ਆ।
ਠੀਕ ਹੈ ਜੀ।
ਦੂਜੇ ਸੂਏ ਝੋਟੀ ਜੇ।
ਲਓ ਜੀ, ਦੂਜਾ ਸੂਆ ਦੋਸਤੋ ਇਹ ਝੋਟੀ ਆ ਤੇ ਪਰਸੋਂ ਦੀ ਸੂਈ ਆ, 9 ਕਿਲੋ ਬੋਲਾ, ਠੀਕ ਆ ਜੀ। ਮਗਰ ਇਹਦੇ ਕੱਟੀ ਆ ਗਈ ਹੈ ਜੀ।
ਹਾਂਜੀ, ਆਹ ਕੱਟੀ ਸੰਧੂ ਸਾਹਿਬ ਇਹਦੇ।
ਲਓ ਜੀ, ਮਗਰ ਕੱਟੀ ਆ ਗਈ, ਠੀਕ ਆ।
ਹੁਣ ਬੱਚੇ ਅੱਜ ਇਕੱਠੇ ਬੱਧੇ ਕਰਕੇ ਨੇ ਨਾੜੂ ਲਾਤਾ ਹੈ ਫਲਾਂ ਨੇ।
ਲਓ ਜੀ, ਠੀਕ ਆ।
ਨਾੜੂ ਉਤਰਾ ਨਾਲ ਹੀ ਸਵੇਰੇ।
ਠੀਕ ਆ ਜੀ। ਤਾਂ ਦੋਸਤੋ ਸੈਕਿੰਡ ਟਾਈਮਰ ਦੂਜਾ ਸੂਆ ਤੇ 9 ਕਿਲੋ ਬੋਲਾ, ਤੇ ਬਾਕੀ ਆਹ ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਆਪਾਂ ਲਾਗਿਓਂ ਦਿਖਾ ਦਈਏ, ਆਹ ਮੂੰਹ ਮੱਥੇ ਤੋਂ ਆ, ਠੀਕ ਆ। ਅੱਛਾ ਗੁਰਲਾਲ, ਸੂਈ ਸਵਾਈ ਇੱਥੇ ਆਪਣੇ ਕੋਲ ਆਣ ਕੇ ਹੀ ਆ?
ਸੂਈ ਸਵਾਈ ਸੰਧੂ ਸਾਹਿਬ ਆਪਣੇ ਘਰੇ ਹੀ ਹੈ, ਕਰਮ ਵਾਲੀ ਨੇ ਜੋਰ ਜਾਰ ਪ੍ਰੋਪਰ ਪਾਈ ਹੈ।
ਜੇ ਜੋਰ ਜੋਰ ਪੈ ਗਈ ਪ੍ਰੋਪਰ।
ਹਨਾ, ਕੋਈ ਚੱਕਰ ਨਹੀਂ ਸੰਧੂ ਸਾਹਿਬ।
ਠੀਕ ਆ ਜੀ।
ਪਰਸੋਂ ਸ਼ਾਮੀ ਆਏ ਵੇਲੇ ਜੋਰ ਪਾਈ ਨੇ।
ਠੀਕ ਆ।
4 4 4:30 ਵਜੇ ਪਰਸੋਂ ਸੂਈ।
ਘੱਟੋ ਘੱਟ ਵੀ ਚਲੋ 4-5 ਚਵਾਈਆਂ ਹੋ ਵੀ ਗਈਆਂ ਆਪਣੇ ਕੋਲ।
ਹਾਂਜੀ ਸੰਧੂ ਸਾਹਿਬ, ਆਪਾਂ ਕੱਲ ਸ਼ਾਮੀ ਤੀਜੀ ਚਵਾਈ ਦੇ ਬਿਲਕੁਲ ਸਾਫ਼ ਕਰਤੀ।
ਠੀਕ ਹੈ ਜੀ।
ਹਾਂਜੀ।
ਤੇ ਚੋਣ ਚਾਣਾ ਪੂਰੀ ਪੋਲੀ ਵਧੀਆ ਖਰੀ ਨਿਕਲੀ।
ਚਵਾਈ ਸੰਧੂ ਸਾਹਿਬ ਇੱਕ ਨੰਬਰ ਹੈ, ਕੋਈ ਭੂਰ ਛਿੱਟਾ ਹੋਵੇ, ਥਣ ਵੱਧ ਘੱਟ ਹੋਵੇ, ਆਪਣੀ ਗਾਰੰਟੀ ਹੈ।
ਠੀਕ ਹੈ ਜੀ।
ਆਪਾਂ ਗੱਲਾਂ ਬਾਤਾਂ ਵਾਲਾ ਦੁੱਧ ਨਹੀਂ ਦੱਸਣਾ, 9 ਕਿਲੋ ਬੋਲਾ ਜਿਹੜਾ ਆਪਾਂ ਚਵਾ ਕੇ ਘਰੋਂ ਮੱਝ ਤੋਰਨੀ।
ਠੀਕ ਹੈ।
ਹਾਂਜੀ।
ਲੈ ਵੀਰ ਗੁਰਲਾਲ, ਖੋਲ ਕੇ ਤੋਰ ਕੇ ਦਿਖਾਈਏ।
ਅਜੇ ਬੇਮਲੂਮੀ ਅਗਲੇ ਥਣਾਂ ਦੇ ਭਾਲ ਹੈਗੀ ਥੋੜੀ ਜਿਹੀ।
ਠੀਕ ਹੈ ਜੀ। ਤਾਂ ਦੋਸਤੋ ਪਲੂਣ ਜਿਹੜੀ ਨਾਰਮਲ ਤੁਹਾਨੂੰ ਹਵਾਨੇ ਚੱਡੇ ਤੇ ਥੋੜੀ ਥੋੜੀ ਦਿਖਾਈ ਦਊਗੀ। ਸੋ ਦੂਜਾ ਸੂਆ ਇਹ ਝੋਟੀ ਸੂਈ ਆ। ਬਾਕੀ ਝੋਟੀ ਦਾ ਰੋਬ ਤੁਸੀਂ ਚੈੱਕ ਕਰੋ, ਫੁੱਲ ਵਜਨ ਲੋਡ, ਪੂਰੀ ਭਾਰੀ ਬਣਤਰ ਦੀ, ਵੇਲ ਵੂਲ ਵੀ ਚੰਗੀ ਆ। ਸੋ ਲੰਬਾਈ ਵੀ ਬਹੁਤ ਜ਼ਿਆਦੀ ਆ।
ਸੰਧੂ ਸਾਹਿਬ ਆਪਾਂ 15 16 ਕਿਲੋ ਤਾਂ ਨਹੀਂ ਆਂਦੇ, ਜ਼ਿਆਦਾ ਨਹੀਂ ਤੇ 12 13 ਕਿਲੋ ਦੁੱਧ ਝੋਟੀ ਚ ਵਾਜੂਗੀ।
ਠੀਕ ਹੈ ਜੀ। ਆ ਚੰਗੀ ਸੇਵਾ ਰਹੀ ਵੀਰ, ਚਲੋ ਦੁੱਧ ਇੰਨਾ ਲਓ 45, ਬਾਕੀ ਵਜਨ ਲੋਡ ਵਾਲੀ ਚਬਾਉਣਾ ਚਾਹੀਦਾ ਇਹਨੂੰ।
ਕੱਦ ਵਜਨ ਵੇਖੋ,
ਤੇ ਇਸ ਵਕਤ ਜਿਹੜਾ ਕਿਸਾਨ ਵੀਰੋ ਬੌਲਾ ਇਹਦੇ ਥੱਲੇ ਹਾਜ਼ਰ ਅੱਜ ਤੀਜੇ ਦਿਨ ਦੀ ਸੂਈ ਆ, ਪਰਸੋਂ ਦੀ ਸੂਈ ਆ, ਠੀਕ ਆ।
ਵਜਨ ਬੱਟਾ ਵੇਖੋ,
ਸੋ ਪੰਜ ਚਾਰ ਜਿਹੜੀਆਂ ਚਵਾਈਆਂ ਹੋ ਚੁੱਕੀਆਂ ਨੇ ਤੇ ਬਾਕੀ ਸੋਹਣਾ ਪਿੱਠ ਪੂੜਾ, ਚੰਗੀ ਰਾਜੀ, ਫੁੱਲ ਵਜਨ ਲੋਡ।
ਉਂਝ ਵੀ ਵੈਸੇ ਵੀ ਠੰਡੀ ਸੀਲ ਹੈ ਵਿਚਾਰੀ, ਕੋਈ ਚੱਕਰ ਨਹੀਂ ਆਵੇ, ਇਸ ਤਰ੍ਹਾਂ ਮੂੰਹ ਮਾ ਫੜੀ ਜਾਓ, ਕੋਈ ਚੱਕਰ ਨਹੀਂ ਇਹਦਾ।
ਹਾਂ, ਠੀਕ ਹੈ, ਲੈ ਵੀ ਗੁਰਲਾਲ ਤੋਰੀਂ ਵੀਰ।
ਦੁੱਧ ਸੰਧੂ ਸਾਹਿਬ ਦੱਸਣ ਨੂੰ ਭਾਵੇਂ ਜੋ ਮਰਜ਼ੀ ਦੱਸੀ ਜਾਈਏ, ਆਪਾਂ ਕੰਮ ਉਹ ਕਰਨਾ ਹੈ ਜਿਹੜਾ ਅਗਲੇ ਨੇ ਵੀ ਆਣ ਕੇ ਆਖਣਾ ਵੀ ਠੀਕ ਆ।
ਹਾਂਜੀ, ਆ ਬਿਲਕੁਲ।
ਹਾਂ, ਹੁਣ ਆਪਾਂ 9 ਦੱਸਿਆ, ਕੋਈ ਭੈਣ ਭਰਾ ਆਣ ਕੇ ਭਾਵੇਂ ਆਪਦੀ ਤਸੱਲੀ ਕਰੇ। ਕਈਆਂ ਮੱਝਾਂ ਦੀ ਸਟਾਰਟਿੰਗ ਹੁੰਦੀ 5-6 ਕਿਲੋ ਤੋਂ 9-10 ਤੇ ਠਹਿਰ ਜਾਂਦੀਆਂ।
ਹਾਂ,
ਇਹਦੀ ਸਟਾਰਟਿੰਗ ਹੀ 9-10 ਤੋਂ ਹੋਈ ਕਰਮ ਵਾਲੀ, ਜਿਹਨੇ ਆਟੋਮੈਟਿਕ ਦੁੱਧ ਵੱਧ ਦੇਣਾ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਸਟਾਰਟਿੰਗ ਬੌਲੇ ਦੀ ਤਕਰੀਬਨ ਕੋਈ 9 ਕਿਲੋ ਤੋਂ ਸਟਾਰਟ ਹੋਈ ਆ ਤੇ 12 ਕਿਲੋ 11-12 ਲੀਟਰ ਪਹਿਲਾਂ ਵੀ ਆਪਾਂ ਜ਼ਿਕਰ ਕਰ ਦਿੱਤਾ ਵੀ 11-12 ਲੀਟਰ ਐਡੇ ਪਸ਼ੂ ਨੂੰ ਆਂਦਾ ਕੁਛ ਨਹੀਂਗਾ ਦੁੱਧ, ਠੀਕ ਆ ਜੀ। ਤੇ ਬਾਕੀ ਅੱਗੇ ਚੰਗੀ ਸੇਵਾ ਰਹੀ ਕਿਸੇ ਵੀਰ ਦੀ ਤਾਂ ਦੁੱਧ ਹੋ ਸਕਦਾ ਵੀ ਦੋਸਤੋ ਚੰਗੀ ਉਮੀਦ ਆਪਾਂ ਬਾਹਰ ਵੀ ਕਰ ਸਕਦੇ ਆ 12 ਤੋਂ। ਬਾਕੀ ਥਣ ਹਵਾਨਾ ਚੱਡਾ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ ਜੀ।
ਸਾਫ ਹੈ ਸੰਧੂ ਸਾਹਿਬ ਜਿੰਨੀ ਹੈਗੀ ਕਰਮ।
ਆਹ ਵੇਖੋ, ਸਾਈਜ਼ ਅਗਲੇ ਥਣ ਅਗਲਾ ਬਰਾਬਰ, ਬਿਲਕੁਲ ਪਿਛਲੇ ਨਾਲ ਪਿਛਲਾ।
ਇਹ ਦੇਖੋ, ਕੋਈ ਆਪਾਂ ਬੱਚਾ ਵੀ ਨਹੀਂ ਛੱਡਿਆ ਫਿਰ,
ਲਓ ਜੀ, ਇਹ ਅਗਲੇ ਥਣਾਂ ਦੀ ਬਿਲਕੁਲ ਤੁਸੀਂ ਚੁਆਈ ਥੋੜੀ ਜੀ, ਆਹ ਮਗਰਲੇ ਥਣਾਂ ਦੀ ਚੁਆਈ ਦੇਖ ਸਕਦੇ ਜੀ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਵੇਖੋ, ਇਹ ਨਹੀਂ ਕੋਈ ਬੰਗਾ ਫੜੋ, ਕੋਈ ਡੰਡਾ ਫੜੋ, ਇਹੋ ਜਿਹਾ ਕੰਮ ਨਹੀਂ ਆਪਣੇ ਡੰਗਰ 'ਚ ਹੁੰਦਾ।
ਆ ਮੋਟਰ ਹੀ ਚੱਲ ਪਈ ਹੈਗੀ।
ਆਪਾਂ ਸੰਧੂ ਸਾਹਿਬ ਜੇ ਪਹਿਲਣ ਵੀ ਲੈਣੀ ਉਹ ਵੀ ਤਸੱਲੀ ਵਾਲੀ ਲੈਣੀ ਹੈ। ਇੱਧਰ ਦੇਖੋ,
ਠੀਕ ਹੈ। ਲੈ ਗੁਰਲਾਲ, ਠੀਕ ਹੈ ਵੀਰੇ, ਕੀ ਡਿਮਾਂਡ ਕਰਦੇ ਪਏ ਦੀ?
ਲੱਤ ਨਾ ਪੁੱਟੋਗੀ ਜਿੱਥੇ ਮਰਜ਼ੀ ਖਿਲਾਰ ਕੇ ਚਲੋ। ਡਿਮਾਂਡ ਸੰਧੂ ਸਾਹਿਬ, ਡਿਮਾਂਡ ਕਰਨ ਨੂੰ ਭਾਵੇਂ ਝੋਟੀ ਦੇ ਹਿਸਾਬ ਨਾਲ ਲੱਖ ਕਰ ਲਈਏ, ਲੋਕੀ ਕਰੀ ਵੀ ਜਾਂਦੇ ਆ, ਪਰ ਡਿਮਾਂਡ ਇਹਦੀ ਆਪਾਂ ਕਰਨੀ 85,000।
ਆ ਆ ਅੱਛਾ ਜੀ,
ਹਾਂ ਨਾ ਝੋਟੀ ਆਪਾਂ ਦੇਣੀ 80,000 ਦੀ, ਫਿਕਸ ਰੇਟ ਪਾਉਣੇ ਅੱਜ, ਜਿੱਥੇ ਮਾਲ ਵੇਚਣਾ ਆਪਾਂ।
ਠੀਕ ਹੈ ਜੀ, ਠੀਕ ਹੈ। ਤਾਂ ਦੋਸਤੋ ਪਹਿਲਾਂ ਹੀ ਜਿਹੜੇ ਬਿਲਕੁਲ ਮੁੱਲ ਵਾਜਬ ਤੇ ਜਾਇਜ਼ ਰਹਿਣਗੇ, ਠੀਕ ਹੈ ਜੀ। ਉਹਦੇ ਵਿੱਚੋਂ ਕੋਈ ਮੌਕੇ ਤੇ ਛੋੜ ਛੱਪੇ ਜਾਂ ਕੋਈ 100-200 ਦਾ ਕੋਈ ਪ੍ਰੇਮ ਆ ਮੁਹੱਬਤ ਨਾਲ, ਠੀਕ ਹੈ ਜੀ, ਉਹੀ ਹੋਊਗਾ। ਪਹਿਲਾਂ ਹੀ ਰੇਟ ਜਿਹੜਾ ਓਨਾ ਕੁ ਪਾਇਆ ਜਾਊਗਾ, ਠੀਕ ਆ।
ਹਾਂ ਸੰਧੂ ਸਾਹਿਬ, ਆਪਾਂ ਇੰਜਣ ਦਾ ਹੀ 80,000 ਮੰਗਿਆ, ਗਾੜੀ ਤੇ ਧਮਾਕੇ ਹੋਣੇ ਅਜੇ।
ਅੱਛਾ, ਲੈ ਵੀ ਆ ਇੰਜਨ ਹੀ ਬਿਲਕੁਲ ਆਪਾਂ ਜਾਇਜ਼ ਰੇਟ ਤੇ ਦੇਣ ਡਏ ਆ।
ਹਾਂ, ਇੰਜਣ ਹੀ 80,000 ਦਾ ਮੰਗਦਾ ਆਪਾਂ ਰੇਲ ਦਾ। ਹਾਂ,
ਆਹ ਦੇਖੋ, ਜਿਹੜੇ ਪਾਸੇ ਮਰਜ਼ੀ ਬੈਠ ਬੈਠ ਜਿਹੜੀਆਂ ਚਵਾਈਆਂ ਕਰੀ ਚਲੋ, ਠੀਕ ਆ।
ਇੱਧਰ ਦੇਖੋ,
ਠੀਕ ਹੈ ਜੀ।
ਇਹ ਡੱਬੇ ਤੇ ਗਾੜੀ ਆਉਣੇ ਆ।
ਆਹ
ਆਪਾਂ ਇੰਜਣ ਦਾ ਹੀ 80,000 ਮੁੱਲ ਆ।
ਆਹ
ਹਾਂ ਨਾ ਵਾਲਾ ਏ, ਕੋਈ ਬਹਿ ਬਾਜੀ ਵਾਲਾ ਸੌਦਾ ਨਹੀਂਗਾ।
ਲੈ ਵੀ, ਲੈ ਵੀ, ਨਾਲੇ ਚਵਾਈ ਵੀ ਸਾਰੇ ਪਾਸਿਓਂ ਕਰ ਕਰ ਵਿਖਾਤੀ ਆ।
ਮੈਂ ਨਾ ਸੰਧੂ ਸਾਹਿਬ ਤਸੱਲੀਆਂ ਕਰਾਵਾਂਗੇ, ਜੇ ਆਪਾਂ ਬਹਿੰਦੇ ਆ ਤੇ ਅਗਲਾ ਬਵੇ ਆਣ ਕੇ ਜਿਹਨੇ ਰਕਮ ਲਾਉਣੀ ਆ।
ਬਿਲਕੁਲ ਬਿਲਕੁਲ ਬਿਲਕੁਲ। ਲੈ ਵੀ ਗੁਰਲਾਲ, ਅੱਗੇ ਸੈਕਿੰਡ ਨੰਬਰ ਆਪਣੇ ਕੋਲ ਜਿਹੜੀ ਇਹ ਮੱਝ ਆ ਗਈ ਵੀਰ।
ਇਹ ਸੰਧੂ ਸਾਹਿਬ ਤੀਜੇ ਸੂਏ ਮੱਝ ਸੂਣੀ ਆ।
ਅੱਛਾ ਜੀ,
10 ਤਰੀਕ ਨੂੰ ਇਹ ਦਿਨ ਪੂਰੇ ਹੁੰਦੇ ਆ, ਜਾਣੀ ਅੱਜ 3 ਹੋ ਗਈ ਆ ਤੇ ਜਾਣੀ 6-7 ਦਿਨ ਲੈ ਜਾਊਗੀ।
ਆਹ ਪਾਏ ਅਜੇ 7 ਕੁ ਦਿਨ। ਠੀਕ ਆ ਜੀ। ਸੂਆ ਤੀਜਾ ਸੂੰਦੀਗਾ।
ਸੂਆ ਸੰਧੂ ਸਾਹਿਬ ਤੀਜੇ ਸੂਣੀ ਆ।
ਲਓ ਜੀ, ਸੂਆ ਤੀਜਾ, ਠੀਕ ਆ ਜੀ। ਇਹ ਗੱਬਣ ਜਿਹੜਾ ਦੋਸਤੋ ਨਾਗ ਇੱਕੋ ਇੱਕ ਆ, ਉਹ ਆਪਾਂ ਤੁਹਾਨੂੰ ਇਹ ਸੈਕਿੰਡ ਨੰਬਰ ਦੂਜੇ ਨੰਬਰ ਤੇ ਦਿਖਾ ਰਹੇ ਆ। ਤੇ ਸਿੰਗ ਇੱਕ ਗੁਲਾਈ ਦੇ ਵਿੱਚ, ਇੱਕ ਜਿਹੜਾ ਦੋਸਤੋ ਬੈਕ ਸਾਈਡ ਨੂੰ ਥੋੜਾ ਗੋਲ ਘੁੰਮਿਆ ਹੋਇਆ, ਠੀਕ ਆ ਜੀ। ਤੇ ਢਾਲਾ ਆਪਾਂ ਕਹਿ ਦਿੰਦੇ ਆ ਵੀ ਉਦਾਂ ਦਾ ਸਿੰਗ ਆ। ਤੇ ਤੀਜਾ ਸੂਆ ਇਸ ਮਹਿ ਨੇ ਸੂਣਾ, ਠੀਕ ਆ। ਥੋੜਾ ਜਿਹਾ ਨਾਰਮਲ ਦੋਸਤੋ, ਜਦੋਂ ਨਵਾਂ ਬੰਦਾ ਕੋਲੇ ਜਾਂਦਾ ਪਸ਼ੂ ਕਈ ਵਾਰ ਡਰਦੇ ਆ, ਤੇ ਜਿੰਨਾ ਵੀ ਹੋ ਸਕਦਾ ਆਪਾਂ ਤੁਹਾਨੂੰ ਇੱਕ ਵਾਰੀ ਤਸੱਲੀ ਨਾਲ ਦਿਖਾਉਂਦੇ ਆ।
ਕੈਮਰੇ ਡਰਦੀ ਸਾਲੀ
ਸਿੰਗਲ ਹੱਡੀ ਦੀ ਆ, ਮੀਡੀਅਮ ਹਾਈਟ, ਵਜਨ ਵੱਟਾ ਪੂਰਾ, ਠੀਕ ਆ ਜੀ,
ਪੂਰੀ ਮੱਝ ਜਿੰਨੀ ਹੈਗੀ ਸੰਧੂ ਸਾਹਿਬ ਚੰਗੀ ਆ।
ਠੀਕ ਆ। ਸੋ ਬਿਲਕੁਲ ਪਤਲੇ।
ਲਓ ਜੀ, ਠੀਕ ਆ। ਸੋ ਤੀਜਾ ਸੂਆ, ਥੋੜਾ ਜਿਹਾ ਦੋਸਤੋ ਪਸ਼ੂ ਡਰਦਾ ਕਈ ਵਾਰ ਕੈਮਰੇ ਦਾ ਕਰਕੇ ਕਹਿ ਲਓ, ਚਾਹੇ ਕੋਈ ਓਪਰੇ ਬੰਦੇ ਦਾ ਕਰਕੇ, ਠੀਕ ਹੈ।
ਢਿੱਲ ਢੁੱਲ ਬਹੁਤ ਜ਼ਿਆਦਾ ਸੰਧੂ ਸਾਹਿਬ, ਲੇਵੇ ਢਿੱਲ ਬਹੁਤ ਆ।
ਹਾਂ ਠੀਕ ਆ। ਬਾਕੀ ਗੁਰਲਾਲ ਤਿੱਪਣ ਤੁੱਪਣ ਪੂਰੀ ਤਸੱਲੀ ਆਪਣੀ।
ਮੈਂ ਨਾ ਸੰਧੂ ਸਾਹਿਬ, ਇੱਕ ਪਹਿਲਾ ਨੰਬਰ ਪਿੱਛੇ ਦੀ ਗਾਰੰਟੀ ਹੋਊਗੀ 2 ਤੋਂ 3 ਦਿਨਾਂ ਦੀ, ਜਿਹੜੀ ਗੱਭਣ ਪਸ਼ੂ ਦੀ।
ਆਹ ਆਹ ਆਹ
ਜੇ ਕੋਈ ਭੈਣ ਭਰਾ ਆਉਂਦਾ ਵੀ ਟਿੱਪ ਕੇ ਤਸੱਲੀ ਕਰਕੇ ਖੜੇ, ਨਹੀਂ ਜੇ ਕੋਈ ਆਨਲਾਈਨ ਮੰਗਾਉਂਦਾ ਤਾਂ ਆਪਣੀ ਥਣਾਂ ਦੀ ਗਾਰੰਟੀ ਹੋਊ।
ਬਸ ਠੀਕ ਹੈ ਜੀ।
ਹਾਂਜੀ।
ਤੇ ਦੋਸਤੋ 7 ਕੁ ਦਿਨ ਹਜੇ ਸਮਾਂ ਕੱਢ ਜੂਗੀ, ਠੀਕ ਹੈ ਜੀ। 7 ਕੁ ਦਿਨ ਲੈਂਦੀ ਆ, 10 ਅਕਤੂਬਰ ਨੂੰ ਦਿਨ ਪੂਰੇ ਹੁੰਦੇ ਆ, ਠੀਕ ਹੈ ਜੀ। ਹਜੇ ਖੁੱਲੇ ਡੁੱਲੇ 7-8 ਕੁ ਦਿਨ ਆਈਡੀਆ ਕੋਈ ਵੀ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ। ਤੇ ਗੁਰਲਾਲ ਦੇ ਕਿੰਨੇ ਦੀ ਦੇਣੀ ਆਪਾਂ?
ਡਿਮਾਂਡ ਸੰਧੂ ਸਾਹਿਬ 80,000, 5,000 ਛੋੜ 75,000 ਦੀ।
ਆਹ ਅੱਛਾ, ਲਾ ਕੇ ਸੁੱਟ ਹੀ ਦਿੱਤਾ।
ਤੇ ਹੋਰ ਕਰ ਦਈਏ
ਪਹਿਲਾਂ ਕੰਮ ਹੋਰ ਵੀ ਹੁੰਦੀ, ਹੋਰ ਕਰ ਦਈਏ, ਹੋਰ ਵੀ ਕੋਈ ਭੈਣ ਭਰਾ ਲੈ ਜੇ, ਚਲੋ
200 ਰੁਪਈਆ ਛੋੜ ਕਰਨੀ ਆਪਾਂ ਇਹਦੀ 70,000 ਦੀ।
68 ਦੀ ਦੇ ਦਈਏ,
ਨਹੀਂ, 70,000 ਦੀ ਦੇ ਦਾਂਗੇ ਆਪਾਂ।
70 ਦੀ ਦੇ ਦਾਂਗੇ।
ਹਾਂਜੀ, 200 ਰੁਪਈਆ ਛੋੜ, ਮੁੱਲ 80, 75 ਦੀ ਵੀ ਨਹੀਂ, 70,000 ਦੀ ਹਾਂ ਨਾ, 200 ਛੋੜ ਉਹਦੀ, 80,000 ਤੋਂ 200 ਛੋੜ।
ਠੀਕ ਆ, 200 ਰੁਪਇਆ ਛੋਟ। ਲਓ ਜੀ 70,000 ਦੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ ਛੋੜ ਛੱਪਾ ਹੀ ਰਹਿ ਗਿਆ ਵਿੱਚੋਂ, 200 ਹੋ ਜਾਊਗਾ 70,000 ਦੇ ਵਿੱਚੋਂ, ਠੀਕ ਆ। ਤੇ ਬਾਕੀ ਪੂਰੀ ਤੁਸੀਂ ਇਹ ਮੱਝ ਦੇਖ ਲਈ ਆ, ਠੀਕ ਆ, ਚੰਗੀ ਆ। ਬਾਕੀ ਬਣੂ ਤੁਹਾਨੂੰ ਕੀ ਲਾਏ ਬਣਾਏ ਪਈ ਆ, 8-7 ਦਿਨ ਹਜੇ ਬਾਕੀ ਆ।
ਸੰਧੂ ਸਾਹਿਬ, ਅੱਜ ਦੇ ਵਾਰ ਨੂੰ 85,000 ਮੰਗ 75 76,000 ਦੀ ਮੱਝ ਵਿਕਦੀ ਹੈ। ਆਪਾਂ ਗੱਲ ਹੀ ਉਹ ਕੀਤੀ ਜਿਸੇ ਡੰਗਰਾਂ 'ਚ ਫੜਾ ਹੀ ਦਿੰਦੇ ਆ।
ਬਿਲਕੁਲ ਬਿਲਕੁਲ ਸਹੀ ਹੈ ਜੀ।
ਹਾਂਜੀ।
ਬਾਬੂ ਇੱਕ ਤੀਜੇ ਨੰਬਰ ਤੇ ਇੱਧਰ ਦੋਸਤੋ ਇੱਕ ਹੋਰ ਬਿਲਕੁਲ ਸੱਜਰਤਾ ਜੀ ਸੂਈ ਆਪਾਂ ਤੁਹਾਨੂੰ ਮੱਝ ਦਿਖਾ ਦਿੰਦੇ ਆ। ਤੇ ਗੁਰਲਾਲ ਇਹਦਾ ਸੂਆ ਤੇ ਇਹਨੂੰ ਅੱਜ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਆ ਸੰਧੂ ਸਾਹਿਬ ਇਹਨੂੰ 13 ਤੋਂ 14 ਦਿਨ ਹੋ ਗਏ ਜੇ ਸੂਈ ਨੂੰ। ਆ ਬੱਚਾ ਵਿਖਾ ਦਿਓ, ਕੱਟਾ ਜਿਹਦੇ ਮਗਰ, 9 ਕਿਲੋ ਦੁੱਧ ਦੇ ਥੱਲੇ ਤਿਆਰ ਜੀ।
ਲਓ ਜੀ, ਲਓ ਜੀ 13-14 ਦਿਨਾਂ ਦਾ ਸਮਾਂ ਤੇ ਆਹ ਮਗਰ ਕੱਟਾ ਮੇਲ ਕਾਫ ਆ। ਤੇ ਨੰਬਰ ਤੀਜੇ ਤੇ ਆਪਾਂ ਜਿਹੜੀ ਤੁਹਾਨੂੰ ਮੱਝ ਦਿਖਾ ਰਹੇ ਆ, ਸੂਆ ਕਿੰਨਵਾਂ, ਤੀਜਾ ਕੇ?
ਸੂਆ ਸੰਧੂ ਸਾਹਿਬ ਤੀਜਾ,
ਅੱਛਾ ਜੀ। ਤੇ ਗੁਰਲਾਲ ਇਹਦੇ ਥੱਲੇ ਦੁੱਧ ਹੁਣ ਕਿੰਨਾ ਕੁ ਚੱਲਣ ਡਿਆ?
9 ਕਿਲੋ ਸੰਧੂ ਸਾਹਿਬ, ਜਿਹੜਾ ਕਿਸੇ ਭੈਣ ਭਰਾ ਨੇ ਚੋ ਲੈਣਾ।
9 ਕਿਲੋ, ਠੀਕ ਹੈ ਜੀ। ਲਓ ਦੋਸਤੋ 9 ਕਿਲੋ ਦੁੱਧ ਇਸ ਮੱਝ ਦੇ ਥੱਲੇ ਬਿਲਕੁਲ ਹਾਜ਼ਰ ਆ, ਉੱਪਰੋਂ ਬਿਲਕੁਲ ਫਲੈਟ, ਬਿਲਕੁਲ ਸਟੇਟ, ਚੌੜੇ ਪਿੱਠ ਪੁੜੇ ਦੇ ਵਿੱਚ। ਤੇ ਚੋਣ ਚਾਣ ਗੁਰਲਾਲ ਫਿਰ ਕਿੱਦਾਂ ਦਾ ਲੱਗਾ ਇਹਨੂੰ?
ਦਵਾਈ ਸੰਧੂ ਸਾਹਿਬ ਤੁਹਾਨੂੰ ਦੱਸਿਆ ਵੀ ਆਪਣੀ ਗਾਰੰਟੀ ਹੋਊਗੀ, ਕੋਈ ਚੱਕਰ ਹੀ ਨਹੀਂਗਾ।
ਠੀਕ ਹੈ ਜੀ।
ਹੋਰ ਛਿੱਟਾ ਹੋਵੇ, ਥਣ ਵੱਧ ਘੱਟ ਹੋਵੇ, ਆਪਣੀ ਜ਼ਿੰਮੇਵਾਰੀ ਹੈ।
ਲਓ ਜੀ, ਸੋ ਚੋਣ ਚਾਣ ਕਿਸਾਨ ਵੀਰੋ ਬਿਲਕੁਲ ਇੱਕ ਨੰਬਰ ਆ। ਬਾਕੀ ਹੁਣ ਵੈਸੇ ਵੀ ਜਿਹੜਾ ਚੁਆਈ ਦਾ ਸਮਾਂ ਹੋਇਆ ਪਿਆ, ਠੀਕ ਆ ਜੀ, ਕੋਈ 5, 5:30, 6 ਵਜੇ ਦਾ ਸਮਾਂ, 5 ਵਜੇ ਦਾ ਬਿਲਕੁਲ ਚੁਆਈ ਦਾ ਸਮਾਂ, ਠੀਕ ਆ ਜੀ। ਜਿੰਨਾ ਵੀ ਭਰਿਆ ਭਾਂਡਾ ਬਿਲਕੁਲ ਤੁਹਾਨੂੰ ਚੁਆਈ ਦਾ ਸਮਾਂ ਜਿਵੇਂ ਬਿਲਕੁਲ ਪਤਾ ਲੱਗ ਜੂਗਾ। ਤੇ ਅੱਖ ਬਿੱਲੀ ਮਣਕੀ ਹੈ, ਠੀਕ ਹੈ ਜੀ।
ਵਜਨ ਵਟਾ ਸੰਧੂ ਸਾਹਿਬ ਫਿਰ ਫੁੱਲ ਆ ਦਾ, ਵੇਖੋ ਕਰਮਾਂ ਵਾਲੀ ਦਾ।
ਆ ਵਜਨ ਵਟਾ ਪੂਰਾ, ਬਾਕੀ ਥੱਲਿਓ ਵੀ ਬਿਲਕੁਲ ਪੱਧਰ ਲੇਵਾ ਵਿਖਾਲਾ, ਠੀਕ ਆ, ਇੱਕ ਸਾਰ।
ਪਿੰਡਾ ਪੁੰਡਾ ਵੇਖੋ ਬਹੁਤ ਚੌੜਾ ਇਹਦਾ, ਪੂਰੀ ਰਾਜੀ ਮੈਂ ਜਿੰਨੀ ਹੈਗੀ।
ਚੰਗੀ ਆ ਜਿੰਨੀ ਵੀ ਆ।
ਹਾਂ,
ਤੇ ਗੁਰਲਾਲ ਵੀਰੇ ਕਿੰਨੇ ਦੀ ਦੇ ਦੇਣੀ ਆਪਾਂ ਅੱਜ?
ਇਹਦਾ ਸੰਧੂ ਸਾਹਿਬ ਮੁੱਲ 80, 75,000 ਦੀ ਦੇ ਦਾਂਗੇ ਵੀ।
ਹਾਂਜੀ। 75 ਦੀ।
ਹਾਂ,
ਹੋਰ ਬਾਅਦ ਥੋੜਾ ਬਹੁਤਾ ਵੀ ਹੁੰਦਾ, ਹੋਰ ਵੀ ਗੁੰਜਾਇਸ਼ ਕੱਢਦੀ।
3000 ਹੋਰ ਛੱਡ ਦਾਂਗੇ, 72,000 ਦੀ ਦੇ ਦਾਂਗੇ।
72 ਦੀ ਜਾਣ ਦੇਗੇ।
ਹਾਂਜੀ, 200 ਛੋਟ, 72 ਚੋਂ 200 ਛੋਟ।
ਲਓ ਜੀ 72,000 ਦੀ। ਲਓ ਜੀ 72,000 ਦੇ ਵਿੱਚੋਂ ਵੀ ਜਿਹੜੀ 200 ਰੁਪਈਆ ਛੋਟ ਹੋ ਜਾਊਗੀ। ਬਾਕੀ ਬਿਲਕੁਲ ਚੌਰਸ ਲੇਵਾ, ਠੀਕ ਹੈ ਜੀ। ਤੇ 9 ਕਿਲੋ ਦੁੱਧ, 15 ਦਿਨਾਂ ਦੀ ਸੂਈ, ਮਗਰ ਕੱਟਾ ਮੇਲ ਕਾਫ।
ਸੰਧੂ ਸਾਹਿਬ ਅੱਜ ਆਪਾਂ ਮੁੱਲ ਹੀ ਉਹ ਕਰਨੇ ਆ ਜਿੱਥੇ ਮਾਲ ਫੜਾਉਣਾ ਹੈ, ਕੋਈ 5-5 ਹਜ਼ਾਰ ਵੱਧ ਮੰਗ ਕੇ 2-2 ਹਜ਼ਾਰ ਨਹੀਂ ਛੱਡਣਾ।
ਵੀ ਅੱਜ ਤੋਂ ਗੱਲ ਨਹੀਂ।
ਪਹਿਲਾਂ ਹੀ 200-200 ਰੱਖ ਕੇ ਨਾ ਮਾਨਤਾਨ ਕਰਕੇ ਮੱਝਾਂ ਦੇ ਦੇਣੀਆਂ ਆਪਾਂ।
ਸਹੀ ਹੈ ਜੀ, ਬਿਲਕੁਲ ਬਿਲਕੁਲ। ਲਓ ਦੋਸਤੋ ਖਰੀਦਦਾਰ ਵੀਰ ਕੋਈ ਵੀ ਉਹਨੂੰ ਖਰੀਦਣਾ ਵੀ ਸੌਖਾ ਹੈ। ਕਈ ਵਾਰ ਜੇ ਮੰਨ ਲਾ 70 ਦੀ ਚੀਜ਼ ਦੇਣੀ ਤੇ ਪਹਿਲਾਂ ਹੀ 90 95 ਕੀਤਾ, ਨਾ ਅਗਲੇ ਨੂੰ ਸਮਝ ਆਵੇ ਨਾ ਆਪ ਨੂੰ।
ਉਹਦਾ ਸੰਧੂ ਸਾਹਿਬ ਫਾਇਦਾ ਕੋਈ ਨਹੀਂ ਹੋਣਾ। ਪਹਿਲੇ ਨੰਬਰ ਵਾਲੀ ਜਿਹੜੀ ਮੱਝ ਹੈ ਨਾ, ਆਪਾਂ ਜਿਹਦਾ 80,000 ਮੁੱਲ ਪਾਇਆ, ਉਹ 1,10,000 ਰੁਪਈਆ ਵੀਰ ਮੁੱਲ ਕਰਦੇ ਉਹਨਾਂ ਵੀਡੀਓ ਵੇਖ ਲੈਣੀ, ਪਰ ਫਾਇਦਾ ਕੋਈ ਨਹੀਂ ਜ਼ਿਆਦਾ ਮੰਗਣ ਦਾ।
ਹਾਂ ਸਹੀ ਹੈ, ਬਿਲਕੁਲ ਜੀ ਬਿਲਕੁਲ।
ਆਹ ਸੰਧੂ ਸਾਹਿਬ ਚੌਥੇ ਨੰਬਰ ਤੇ ਆ ਗਈ ਜੀ ਆਪਣੇ ਕੋਲ ਝੋਟੀ, ਦੋਂਦੀ ਜੇ, ਪਹਿਲੇ ਸੂਏ ਸੂਈ ਜੇ, ਅੱਜ ਸੂਈ ਨੂੰ 4 ਦਿਨ ਹੋ ਗਏ, ਮਗਰ ਵੀ ਕੱਟੀ ਜੇ।
ਆਹ ਠੀਕ ਹੈ ਜੀ, ਬਹੁਤ ਪਿਆਰੀ ਕੱਟੀ ਹੈ ਵੀ ਹੈ, ਮਗਰ ਵੀ ਕੱਟੀ ਇਹਦੇ।
ਹਾਂ, ਇਧਰ ਦੇਖੋ ਮਗਰ ਵੀ ਕੱਟੀ ਤੇ ਆਪ ਵੀ ਕੱਟੀ।
ਲਓ ਜੀ ਆਪ ਵੀ ਕੱਟੀ ਆ, ਪਿੱਛੇ ਵੀ ਕੱਟੀ ਆ। ਵੇਖੋ
ਇਧਰ ਦੇਖੋ ਮੈਲੇ ਨਾਲ ਲਿਬੜੀ ਪਈ ਕਰਮਾਂ ਵਾਲੀ।
ਅੱਜ ਤੀਜਾ ਕਿ ਚੌਥਾ ਦਿਨ?
ਚੌਥਾ ਦਿਨ ਹੋ ਗਿਆ ਤੇ 8 ਕਿਲੋ ਦੁੱਧ ਤਿਆਰ ਜੇ ਪਹਿਲਾਂ ਥੱਲੇ।
8 ਕਿਲੋ।
ਹਾਂਜੀ
ਠੀਕ ਹੈ ਜੀ। ਲਓ ਜੀ 8 ਕਿਲੋ ਕੋਈ ਵੀਰ ਦੁੱਧ ਮੰਨ ਲਏ, ਠੀਕ ਹੈ ਜੀ। ਤੇ ਕਿਉਂਕਿ ਅੱਜ ਪੰਜਵਾਂ ਚੌਥਾ ਦਿਨ ਹੀ ਅੱਜ ਸੂਈ ਨੂੰ ਵੀ।
ਹਾਂਜੀ, ਇਧਰ ਦੇਖੋ ਸਿੰਗੀ
ਬਿਲਕੁਲ ਛੋਟਾ ਸਿੰਗ, ਮੂੰਹ ਦੰਦੀ ਦੋ ਆ।
ਦੋਂਦੀ ਸੰਧੂ ਸਾਹਿਬ ਵਿਖਾ ਦਿੰਦੇ ਆਪਾਂ।
ਲਓ ਜੀ ਚੌਕ ਦੇ ਸੱਟੇ ਅਜੇ ਹਨਾ, ਦੋ ਦੇ ਬਰਾਬਰ ਹੀ ਕੀਤੀ।
ਹਾਂਜੀ,
ਲਓ ਦੋਸਤੋ ਦੋਂਦੀ ਕੱਟੀ ਆ, ਚੌਕ ਤੇ ਹਜੇ ਬਿਲਕੁਲ ਸੱਟੇ ਆ, ਠੀਕ ਆ ਜੀ। ਹਜੇ ਚੱਕਣੇ ਵੀ ਨਹੀਂ ਸਟਾਰਟ ਕੀਤੇ ਕਰਮਾਂ ਵਾਲੀ ਨੇ। ਤੇ ਦੋਂਦੀ ਪਿਓਰ ਜਿਹੜੀ ਇਹ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਆ।
ਦੋਂਦੀ ਸੰਧੂ ਸਾਹਿਬ ਕਰਮਾਂ ਵਾਲੀ ਸੂਫੀ ਆ ਤੇ ਅੱਖਾਂ ਦੋਵੇਂ ਬਿੱਲੀਆਂ ਜੇ ਵੇਖੋ।
ਹਾਂ ਬਹੁਤ ਪਿਆਰੀ ਕੱਟੀ ਆ, ਬਿਲਕੁਲ ਛੋਟਾ ਗੁਲਾਈ ਦੇ ਵਿੱਚ ਸਿੰਗ ਆ, ਗੋਲ ਰਾਉਂਡ, ਬਿਲਕੁਲ ਰਿੰਗ ਸਿੰਗ, ਠੀਕ ਆ ਜੀ।
ਬੱਚੇ ਦੇ ਦੋਵੇਂ ਟਾਈਮ ਕਰਮਾਂ ਵਾਲੀ ਮਿਲਦੀ ਜੇ।
ਇਹ ਵੀ ਬੜੀ ਸ਼ਾਬਾਸ਼ ਵਾਲੀ ਗੱਲ, ਨਹੀਂ ਤਾਂ ਪਹਿਲਾਂ ਕੱਟੀਆਂ ਝੋਟੀਆਂ ਵੈਸੇ ਔਲ ਸੌਲੀ ਬੜੀ ਕਰਦੀਆਂ।
ਮੈਂ ਨਾ ਸੰਧੂ ਸਾਹਿਬ ਪਹਿਲੇ ਸੂਏ ਲਾਗੇ ਨਹੀਂ ਆਉਣ ਦਿੰਦੀਆਂ ਤੇ ਇਹ ਕਰਮਾਂ ਵਾਲੀ ਦੂਰ ਨਹੀਂ ਜਾਣ ਦਿੰਦੀ।
ਹਾਂ ਤੇ ਗੁਰਲਾਲ ਬਾਕੀ ਚੋਣ ਚਾਣ ਦੀ ਵਧੀਆ ਨਿਕਲੀ ਆ,
ਚਵਾਈ ਸੰਧੂ ਸਾਹਿਬ ਇੱਕ ਨੰਬਰ ਹੈ, ਬਾਲਟੀ ਰੱਖ ਕੇ ਮਿਲੂ ਦੋਵੇਂ ਟਾਈਮ।
ਮੋਟੀ ਹੈ, ਪੋਲੀ ਹੈ ਬਿਲਕੁਲ ਚੋਣ।
ਮੈਂ ਨਾ ਸੰਧੂ ਸਾਹਿਬ ਤਸੱਲੀ ਆ।
ਠੀਕ ਹੈ ਜੀ। ਲਓ ਵੀ ਮਗਰ ਵੀ ਕੱਟੀ ਆ ਦੋਸਤੋ, ਬਾਕੀ ਵਾਧੇ ਵਾਲੀ ਚੀਜ਼ ਆ। ਇੱਕ ਵਾਰੀ ਤੁਹਾਨੂੰ ਆਪਾਂ ਤੋੜ ਕੇ ਇੱਧਰ ਲੰਬਾ ਦਿਖਾ ਦਿੰਨੇ ਆ।
ਝੋਟੀ ਸੰਧੂ ਸਾਹਿਬ ਮਿਲਣ ਤੋਂ ਲੱਤ ਲਾ ਜੇ ਆਪਾਂ ਉਹਨਾਂ ਦਾ ਕਿਰਾਇਆ ਦਾਂਗੇ।
ਠੀਕ ਹੈ ਜੀ।
ਹਾਂ, ਬੱਚੇ ਦਾ ਵਸਾਹ ਨਹੀਂ ਖਾਂਦੀ ਕਰਮਾਂ ਵਾਲੀ।
ਹਾਂਜੀ ਹਾਂਜੀ
ਦੇਖੋ ਦੰਦ ਫੇਰ ਵਿਖਾ ਦੋ,
ਠੀਕ ਆ,
ਥੋੜਾ ਜਿਹਾ ਘਰ ਦਾ ਕਰੀ ਜਾਂਦੀ, ਡੰਗਰ ਘਰੇ ਆ ਦੂਜੇ। ਦੇਖੋ
ਠੀਕ ਹੈ ਜੀ, ਠੀਕ ਹੈ ਠੀਕ ਹੈ, ਬਿਲਕੁਲ ਜੀ ਬਿਲਕੁਲ।
ਇੱਕ ਨਾ ਇਹ ਕਿਤੇ ਛੋਟੀ ਹੁੰਦੀ ਥੋੜਾ ਕਿਤੇ ਡੰਡਾ ਡੁੰਡਾ ਵੱਜਾ ਜੀ, ਥੋੜਾ ਜਿਹਾ ਇੱਕ ਪਾਸਾ ਨੀਵਾਂ ਜੀ।
ਛਾਪ ਜੀ ਮਾੜੀ ਜਿਹੀ ਢਲੀ ਹਨਾ।
ਹਾਂ, ਕੋਈ ਨੁਕਸ ਨਹੀਂ, ਕੋਈ ਚਾਰਜ ਨਹੀਂ ਜੇ ਫਰਕ, ਕੋਈ ਨੁਕਸ ਨਹੀਂ, ਪਰ ਆਪਣਾ ਦੱਸਣ ਦਾ ਫਰਕ ਆ।
ਗੁਰਲਾਲ ਇਹਨੂੰ ਦੋ ਇੱਕ ਗੇੜਾ ਕਢਾ ਦੀ ਇਹਨੂੰ ਬਾਹਰ। ਹਾਂਜੀ ਹਾਂਜੀ। ਕਈ ਵਾਰ ਵੈਸੇ ਮੈਨੂੰ ਲੱਗਦਾ ਵੀ ਕਹਿੰਦਾ ਬੱਚਾ ਪਲਿਆ ਪਲੀਤਾ ਆਵੇ ਤੇ ਵੈਸੇ ਡਿੱਗਦਾ ਫਰਸ਼ ਤੇ ਉਦੋਂ ਕਿਤੇ ਨਾ ਕਿਤੇ ਉਨੀ ਕੀ ਮਾੜਾ ਜਿਹਾ ਫਰਕ ਪੈ ਜਾਂਦਾ।
ਹਾਂ, ਹਾਂ ਸੰਧੂ ਸਾਹਿਬ, ਗੱਬਣ ਮੱਝਾਂ ਕਈ ਆ ਰਾਤ ਜਦੋਂ ਸੁੰਦੀਆਂ ਨਹੀਂ ਉੱਠਿਆ ਜਾਂਦਾ ਕਈਆਂ।
ਹਾਂਜੀ ਹਾਂਜੀ। ਲਓ ਜੀ।
ਕੱਟੀ ਸੋਹਣੀ ਵੇਖੋ ਕੱਟੀ ਆ, ਰਿੰਗ ਰਿੰਗ ਜੇ।
ਹਾਂ, ਲਓ ਜੀ।
ਇਹ ਦੇਖੋ ਟੋਈਆਂ ਵੀ ਪਈਆਂ ਜੇ, ਉਂਗਲ ਵੀ ਨਹੀਂ ਲੰਘਦੀ।
ਹਾਂ ਬਿਲਕੁਲ ਬਿਲਕੁਲ। ਤੇ ਬਿਲਕੁਲ ਉਮਰ ਵੀ ਗੁਰਲਾਲ ਕੋਈ ਜ਼ਿਆਦਾ ਨਹੀਂ, ਚਲੋ 2.5 3 ਸਾਲ 3 ਸਾਲ ਦੀ ਸਾਰੀ ਉਮਰ ਹੈ।
ਇਹਨੂੰ ਆ ਦਿੰਦੇ ਖੁੱਤੀ ਵਾਲਾ ਸਿੰਘ। ਤਿੰਨਾਂ ਤੋਂ ਅੰਦਰ ਹੀ ਹੈ ਸੰਧੂ ਸਾਹਿਬ, ਜਾਣੀ ਤਿੰਨਾਂ ਸਵਾ ਤਿੰਨਾਂ ਸਾਲਾਂ ਦੀ ਝੋਟੀ ਚੌਗੀ ਹੁੰਦੀ ਹੈ, ਦੋਂਦੀ ਹੈ ਜੀ।
ਬਿਲਕੁਲ। ਲਓ ਵੀ ਭਰਾਵੋ, ਆਪ ਵੀ ਕੱਟੀ ਪਿੱਛੇ ਕੱਟੀ ਬਹੁਤ ਖੂਬਸੂਰਤ ਆ, ਮੱਥੇ ਦੇ ਵਿੱਚ ਫੁੱਲ ਆ ਬੱਚੇ ਦੇ ਵੀ, ਮਗਰ ਮਦਰ ਦੇ ਉੱਪਰ ਹੀ ਬੱਚਾ, ਠੀਕ ਆ। ਤੇ ਚੋਣ ਚਵਾ ਦੀ ਚੰਗੀ ਇੱਕ ਨੰਬਰ, 8 ਕਿਲੋ ਧਾਰਾਂ ਦੇ ਥੱਲੇ ਜਿਹੜੀਆਂ ਹੁਣ ਹਾਜ਼ਰ ਅੱਜ 4-5 ਦਿਨਾਂ ਦੀ ਸੂਈ ਦੇ ਥੱਲੇ।
ਸੰਧੂ ਸਾਹਿਬ, ਜਿੰਨੇ ਜਿੰਨੇ ਜੇ ਮੰਨ ਲਓ ਕੱਟੀ ਛੋਟੀ ਜੰਮਦੀ ਤਿਆਰ ਕਰੀ ਦੀ ਹੈ ਨਾ ਇੰਨੀ ਉਮਰ 'ਚ, ਅੱਜ ਆਪਾਂ ਇਹਦਾ ਉਹ ਮੁੱਲ ਕਰ ਦੇਣਾ ਕਿਸੇ ਨੂੰ ਤਿਆਰ ਕਰਨ ਦੀ ਲੋੜ, ਸਿੱਧੀ ਖੜੇ।
ਆਹ ਵੀ ਖਤਮ ਹੀ ਹੋ ਜਾਣੀਆਂ ਗੱਲਾਂ ਹੀ, ਐਂਡ ਹੋ ਜਾਣੀਆਂ।
ਹਾਂ,
ਲਓ ਜੀ, ਮੁੱਲ ਰੇਟ ਵੀ ਜਿਹੜਾ ਕਿਸਾਨ ਵੀਰੋ ਤੁਸੀਂ ਸੁਣਿਆ ਜੇ ਬਿਲਕੁਲ ਜਾਇਜ਼। ਗਰਲਾਲਾਂ ਦਾ ਵੀ ਉਹਨੇ ਦੇ ਵਿੱਚ ਅਫਸਰ ਝੋਟੀ ਨਹੀਂ ਆਉਂਦੀ ਗੀ ਜਿੰਨੇ ਦੇ ਬਿਲਕੁਲ ਆਪਾਂ ਤੁਹਾਨੂੰ ਸੂਈ ਸਵਾਈ ਦੇ ਦੇਣੀ ਆ।
ਦੁੱਧ 8 ਕਿਲੋ, ਦੁੱਧ ਵੱਡੀਆਂ ਮੱਝਾਂ ਜਿੰਨਾ ਹੀ ਆ, 8 ਕਿਲੋ ਦੁੱਧ ਤਿਆਰ ਸੰਧੂ ਸਾਹਿਬ ਪਹਿਲਾਂ ਥੱਲੇ।
ਹਾਂ ਠੀਕ ਹੈ ਜੀ। ਲੈ ਵੀ
ਪਹਿਲੇ ਸੂਏ ਕੋਈ ਚੰਗੀ ਸੇਵਾ ਵਾਲਾ ਵੀਰ ਲੈ ਜੇ 10 ਕਿਲੋ ਚਵਾ ਦੂਗੀ।
ਠੀਕ ਹੈ। ਤੇ ਇਹ ਗੁਰਲਾਲ ਆਪਾਂ ਦਵਾਂਗੇ ਕਿੰਨੇ ਦੀ?
ਇਹ ਸੰਧੂ ਸਾਹਿਬ ਇਹਦੀ ਡਿਮਾਂਡ ਕਰਨ ਤੋਂ ਭਾਵੇਂ ਕਰ ਲਈਏ 65 ਤੇ ਭਾਵੇਂ ਕਰ ਲਈਏ 70, ਇਹ 60,000 ਦੀ ਆਪਾਂ ਫੜ ਲਓ ਫੜ ਲਓ ਕਰਾ ਦੇਣੀ ਅੱਜ।
ਆ 60,000 ਦੀ ਦੇ ਦਈਏ।
ਹਾਂਜੀ,
ਠੀਕ ਹੈ ਜੀ। ਬਾਕੀ ਹੋਰ ਵੀ ਵੇਖ ਲਈ ਮੌਕੇ ਤੇ ਕੋਈ ਆਉਂਦਾ ਸੱਜਣ ਕਰਦੀ ਮਾਨਤਾ।
ਮੌਕਾ ਸੰਧੂ ਸਾਹਿਬ ਇਹ ਲੋਕਾਂ ਦੇ ਫਿਰ ਆਪਦੇ ਘਟਣੇ ਜੀ।
ਏ ਨਹੀਂ ਨਹੀਂ, ਘੱਟ ਨਹੀਂ ਦੇਣੇ ਆਪਾਂ, ਕੋਈ ਪ੍ਰੇਮ ਮੁਹੱਬਤ ਨਾਲ ਕਰਦੇ ਆ ਦੇ ਵਿੱਚੋਂ ਛੋਟ ਛੱਪਾ।
ਹਾਂ, ਇਹ ਹਾਂ ਨਾ ਹੀ ਕੀਤੀ ਅੱਜ ਆਪਾਂ
ਆ ਲੈ ਵੀ 60,000 ਦੇ ਵਿੱਚੋਂ ਛੋਟ ਛੱਪਾ।
30 30 40 40 ਹਜ਼ਾਰ ਦੀਆਂ ਸੰਧੂ ਸਾਹਿਬ ਅੰਸਰਾ ਕੱਟੀਆਂ ਵਿਕੀ ਜਾਂਦੀਆਂ ਏ।
ਹਾਂ ਲਓ ਜੀ। ਬਾਕੀ ਦੋਸਤੋ ਹੈ ਮਿੱਠੀ ਆ, ਕਿਸੇ ਤਰ੍ਹਾਂ ਦੀ ਜਿਵੇਂ ਪਹਿਲਾਂ ਝੋਟੀ ਆ, ਕਿਸੇ ਰਕਮ ਦੀ ਕੋਈ ਔਲ ਛੋਲ ਨਹੀਂ ਗੀ।
ਕਹਿੰਦੇ ਬੱਚਾ ਛੱਡ ਕੇ ਆਪਾਂ ਧਾਰਾਂ ਮਰਾ ਦਿੰਦੇ, ਕੋਈ ਚੱਕਰ ਨਹੀਂ।
ਆ ਬਿਲਕੁਲ
ਕਈ ਵਾਰ ਕਈ ਭੈਣ ਭਰਾ ਝਿਜਕਦੇ ਆ ਨਾ ਵੀ ਪਹਿਲਣ ਆ।
ਪਹਿਲਾਂ ਕੱਟੀ ਝੋਟੀ ਆ, ਬਾਕੀ ਨਵਾਂ ਪਸ਼ੂ ਆ, ਠੀਕ ਆ ਜੀ। ਮੂੰਹੋਂ ਦੰਦੀ ਵੀ ਆਪਾਂ ਤੁਹਾਨੂੰ ਚੈੱਕ ਕਰਾਤਾ, ਕੋਈ ਦੋ ਰਾਇਆਂ ਵਾਲੀ ਗੱਲ ਨਹੀਂ ਵੀ ਕੋਈ ਵੀਰ ਚੱਕਰਾਂ 'ਚ ਪੈ ਜਾਵੇ ਵੀ ਖਰੇ ਦੋਂਦੀ ਨਹੀਂ ਗੀ ਪਣੀ ਹਨਾ। ਮੂੰਹੋਂ ਦੰਦੀ ਵੀ ਤੁਹਾਨੂੰ ਨੋਟ ਕਰਾਤੀ ਆ, ਮੂੰਹ ਪੱਟ ਕੇ ਵੀ ਵਿਖਾਤਾ। ਤਾਂ ਬਿਲਕੁਲ ਸਾਫ ਸੁਥਰੀ ਝੋਟੀ ਆ ਤੇ ਧਾਰਾਂ ਧੂਰਾਂ ਮਾਰ ਕੇ ਤੁਹਾਨੂੰ ਉਹ ਵੀ ਆਪਾਂ ਤਸੱਲੀ ਕਰਵਾ ਦਿੰਨੇ ਆ। ਉਹਨਾਂ ਵੀਰਾਂ ਦੇ ਲਈ ਹਮੇਸ਼ਾ ਆਪਾਂ ਜਿਹੜੀ ਦੋਸਤੋ ਤਸੱਲੀ ਕਰਾ ਦਿੰਨੇ ਆ ਵੀ ਜਿਹੜੇ ਵੀਰ ਕਈ ਆਨਲਾਈਨ ਸੌਦਾ ਕਰਦੇ ਆ ਤੇ ਜਿਹੜਾ ਕੋਈ ਵੀਰ ਇੱਥੇ ਪਹੁੰਚ ਕਰ ਸਕਦਾ ਉਹਨਾਂ ਆਪਣੀ ਤਸੱਲੀ ਤੁਸੀਂ ਕਰ ਹੀ ਲੈਣੀ ਆ, ਠੀਕ ਹੈ।
ਆ ਸੰਧੂ ਸਾਹਿਬ ਅਗਲਾ ਕਿਰਾਇਆ ਲਾ ਕੇ ਏਡੀ ਦੂਰੋਂ ਆਵੇ, ਝੋਟੀ ਬਹਿਣ ਨਾ ਦਵੇ, ਫਿਰ ਇਸ ਚੀਜ਼ ਦਾ ਫਾਇਦਾ ਕੋਈ ਨਹੀਂਗਾ।
ਆ ਬਿਲਕੁਲ।
ਗੱਲ ਅਗਲੇ ਨੂੰ ਉਹ ਦੱਸੋ ਜਿਹੜੀ ਹੋਈ ਨਹੀਂ ਆ।
ਇਹਨੂੰ ਇੱਕ ਦਿਆ ਜੀ।
ਇਹ ਦੇਖੋ, ਥਣ ਦਾ ਸਾਈਜ਼ ਕਰੋ ਸੰਧੂ ਸਾਹਿਬ ਚੈੱਕ ਦਾ। ਚੱਲਦੀ ਮੋਟਰ ਤਾਂ ਨਹੀਂ?
ਵਾਹ, ਚੱਲ ਪਈ ਮੋਟਰ ਕੇ।
ਹਾਂ।
ਲਓ ਜੀ, ਇਹ ਮਗਰਲੇ ਥਣ ਆ, ਠੀਕ ਹੈ। ਲਓ ਜੀ, ਬਹੁਤ ਖੂਬਸੂਰਤ ਚੰਗੀ ਚਵਾਈ ਆ, ਮੋਟੀ ਧਾਰ ਤੇ ਥਣ ਵੀ ਜਿਹੜਾ ਦੋਸਤੋ ਤੁਸੀਂ ਵੇਖੋ ਵਰਦਾ।
ਲਬੋਚੜ ਝੋਟੀ ਹੈ ਸੰਧੂ ਸਾਹਿਬ, ਇੱਧਰ ਦੇਖੋ ਤੁਹਾਨੂੰ।
ਆ ਤੁਹਾਨੂੰ ਵੀ ਵੇਖੋ 4 ਇੰਚ ਲੰਬਾ। ਲਓ ਜੀ।
ਜਿਹਨੂੰ ਪਤਾ ਸੰਧੂ ਸਾਹਿਬ ਚੀਜ਼ ਦਾ, ਉਹਨੇ ਚੀਜ਼ ਲੈਣੀ ਹੈ। ਇਹ ਦੇਖੋ, ਕੋਈ ਲੈਣੇ ਆ ਸੰਧੂ ਸਾਹਿਬ, ਦੂਜੇ ਸੂਏ ਵਾਲੀਆਂ ਮੱਝਾਂ ਅੱਗੇ ਲੱਗਾ।
ਹਾਂ ਨਹੀਂ, ਬਹੁਤ ਵਧੀਆ ਵੀਰੇ, ਕੁਆਲਿਟੀ ਆ ਪੂਰੀ ਝੋਟੀ ਕਾਦੀ ਆ, ਫੁੱਲ ਬੜਾ ਫੁੱਲ ਕੁਆਲਿਟੀ। ਤੇ ਗੁਰਲਾਲ ਵੀਰੇ, ਇਹ ਅੱਜ ਆਪਣੇ ਕੋਲ ਐਨੀਮਲ ਨੇ ਟੋਟਲ 4।
ਇਹ ਸੰਧੂ ਸਾਹਿਬ ਚਾਰ ਨਗ ਆ ਆਪਣੇ ਕੋਲ।
ਹਾਂਜੀ।
ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮੋਬਾਈਲ ਨੰਬਰ ਹੈਗਾ ਜੀ 9779259006, 9779259006।
ਲਓ ਜੀ।
ਕੋਈ ਭੈਣ ਭਰਾ ਆਉਂਦਾ ਇਹ ਨੰਬਰ ਤੇ ਫੋਨ ਲਾ ਕੇ ਆ ਜੀ।
ਠੀਕ ਹੈ ਜੀ। ਲਓ ਦੋਸਤੋ, ਇਹ ਨੰਬਰ ਆ ਵੀਰ ਗੁਰਲਾਲ ਦੇ, ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰ ਲਿਓ, ਠੀਕ ਹੈ ਜੀ। ਕਿਸੇ ਟਾਈਮ ਵੀ ਮੇਰਾ ਵੀਰ ਕੋਈ ਵੀ ਵਿਜ਼ਿਟ ਕਰ ਸਕਦਾ ਹੈ। ਵੈਸੇ ਤਿੰਨ ਨਗ ਬਿਲਕੁਲ ਸੋਏ ਸੋਏ ਆ, ਆਣ ਕੇ ਚੋਵੋ, ਪਸਮਾ ਕੇ ਤਸੱਲੀ ਕਰੋ। ਇੱਕ ਜਿਹੜੀ ਗੱਭਣ ਮੱਝ ਦਿਖਾਤੀ ਆ, ਕੋਈ 8-7 ਕੁ ਦਿਨ ਹਜੇ ਲੈਂਦੀ ਹੈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।